Pero te parece... ਅਸੀਂ ਤੇਰੇ ਤੇ ਕਿਉਂ ਆਕੇ ਆਏ ਇੱਕ ਬੂਸ ਵਾਲਾ ਹੈ ਤੂੰ ਬਾਹਰ ਨਹੀਂ ਤੇ ਨਾਲ ਗੱਲ ਕਰ ਅਸੀਂ ਤੈਨੂੰ ਦੱਸਦੇ ਵੀ ਅਸੀਂ ਰਵਾ ਕਿਉਂ ਤੋਨੇ ਆਏ ਇਸ ਕਰਕੇ ਤੂੰ ਇੱਕ ਪਾਸੇ ਐਮਪੀ ਬੰਨੂ ਫਿਰਦਾ ਹੈ ਤੇ ਇੱਕ ਪਾਸੇ ਤੂੰ ਲੁਕਦਾ ਫਿਰਦਾ ਚੋਰਾ ਵਗੂੰ ਜੇ ਤੇਰੇ ਚਾਰ ਖਾਤੇ ਬਾਹਰ ਆ ਕੇ ਸਾਡੇ ਨਾਲ ਗੱਲ ਕਰ ਅਸੀਂ ਕੂਝਣ ਬਾਜ਼ੀ ਕਰਨੇ ਆਏ ਹੈਗੇ ਅਸੀਂ ਸ਼ਤਮਈ ਕਹਾ ਆਨਾ ਠਗ ਨਾਲ ਆਏ ਆ ਬਾਕੀ ਮੇਰੀ ਇੱਕ ਸਾਥੀ ਨੂੰ ਬੇਨਤੀ ਹੈ ਕਿ ਆਪਾਂ ਪ੍ਰਸ਼ਾਸਨ ਦੇ ਨਾਲ ਕੋਈ ਠੱਗੀ ਨਹੀਂ ਕਰਨੀ ਅਰੇ ਪ੍ਰਸ਼ਾਸਨ ਦਾ ਆਪਣਾ ਕਿਸਾਨ ਦੋਸਤੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਪਹਿਲਾਂ ਇਹ ਗੱਲ ਦੱਸੀ ਸੀ ਤੁਹਾਨੂੰ ਆਪਾਂ 13 ਫਰਵਰੀ ਤੋਂ ਲੈ ਕੇ ਜਿਹੜਾ ਦਿੱਲੀ ਦੇ ਆਗਰਾ ਦੀ ਰਾਜਧਾਨੀ ਦੇ ਵੱਲ ਭਾਜਪੀ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ 30 ਪੂਰੇ ਲੋਕਤੰਤਰੀ ਡੈਮੋਕ੍ਰੇਸੀ ਸਿਸਟਮ ਦੇ ਅੰਦਰ ਰਹਿ ਕੇ ਅੰਦੋਲਨ ਕਾਰਨ ਚੱਲੇ ਸੀ ਅੱਜ ਵੀ ਆਪਣਾ ਜਿਹੜਾ ਅੰਦੋਲਨ ਹੈ ਇਹ ਬਿਲਕੁਲ ਸ਼ਾਂਤਮਈ ਪੀਸਫੁਲੀ ਰਹੂਗਾ ਸਾਡੇ ਹੱਥ ਵਨ ਕੇ ਬੇਨਤੀ ਹੈ ਸਾਰੇ ਹੀ ਕਿਸਾਨ ਵੀਰਾਂ ਨੂੰ ਕਿ ਆਪਾਂ ਸਾਰਿਆਂ ਨੇ ਡਿਸਪਲਨ ਦੇ ਵਿੱਚ ਰਹਿਣਾ ਹੈ ਪ੍ਰਸ਼ਾਸਨ ਇਹ ਆਪਦੀ ਡਿਊਟੀ ਕਰ ਰਿਹਾ ਹੈ ਆਪਾਂ ਆਪਦੀ ਡਿਊਟੀ ਕਰ ਰਹੀ ਹੈ ਕਿਸੇ ਨੇ ਆਪਾਂ ਪ੍ਰਸ਼ਾਸਨ ਨਾਲ ਜਿਹੜਾ ਫਿਲਹਾਲ ਜਿਹੜਾ ਹੱਥੋਂ ਪਾਈ ਨਹੀਂ ਹੋਣਾ ਪ੍ਰਸ਼ਾਸਨ ਨੂੰ ਪੀਸਫੁਲੀ ਆਪਣਾ ਜਿਹੜਾ ਆਪਣਾ ਧਰਨਾ ਰੱਖਣਾ ਹੈ ਸੋ ਬੇਨਤੀ ਸਾਡੀ ਸੋ ਬੇਨਤੀ ਇਹ ਆ ਪ੍ਰਸ਼ਾਸਨ ਵਾਲੇ ਭਰਾਵੋ ਪੰਜਾਬ ਵਾਲਿਓ ਤੁਸੀਂ ਸਾਡੇ ਭੈਣ ਭਰਾਵੋ ਸਾਡੇ ਭੈਣ ਭਰਾ ਜਿਹੜਾ ਆਪਦੇ ਅੰਦਰੋਂ ਆਵਾਜ਼ ਸੁਣਿਆ ਆਪਦੀ ਜ਼ਮੀਰ ਤੋਂ ਸਾਡਾ ਕੀ ਮਤਲਬ ਐ ਇੱਥੇ ਆਉਣ ਦਾ ਸਾਡਾ ਕੀ ਜੀ ਜਨਾਬ ਤੇ ਅੰਦਰੋਂ ਆਪ ਦੀ ਜ਼ਮੀਰ ਦੀ ਆਵਾਜ਼ ਸੁਣਿਓ ਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਹੋਈ ਹੈ ਜਦੋਂ ਇਹਨਾਂ ਨੇ ਚੋਣਾਂ ਦੇ ਵਿੱਚ ਸਰਕਾਰਾਂ ਬਣਾਉਣੀਆਂ ਸੀ ਆਪ ਦੇ ਚੋਣ ਮਨੋਰਥ ਪੱਤਰ ਦਾ ਹਿੱਸਾ ਇਹਨਾਂ ਦਾ ਕਿ ਕਿਸਾਨਾਂ ਸਾਨੂੰ ਵੋਟਾਂ ਦਿਓ ਅਸੀਂ ਸੁਆਮੀਨਾਥਨ ਕਮਿਸ਼ਨ ਦੀਆਂ ਸ਼ਿਫਾਰਸ਼ਾਂ ਲਾਗੂ ਕਰ ਦਿਆਂਗੇ ਇਹ 2014 ਦੀਆਂ ਗੱਲਾਂ ਹੈ ਔਰ ਇਹਨਾਂ ਦੇ ਮੌਜੂਦਾ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਦੀਆਂ ਵੀਡੀਓ ਕੱਢ ਲਓ ਸਟੇਟਮੈਂਟਾਂ ਕੱਢ ਲਓ ਕੀ ਕਹੇ ਹੈ ਕਿ ਜਦ ہماری ਸਰਕਾਰ ਬਣੀ ਪਹਿਲੀ ਹੀ ਮੀਟਿੰਗ ਮੈਂ ਪਹਿਲੀ ਹੀ ਵਾਰ ਕਿਸਾਨਾਂ ਉਹ ਮਜ਼ਦੂਰਾਂ ਦਾ ਕਰਜ਼ ਖਤਮ ਕਰ ਦੇਣਗੇ ਕੰਜ਼ਿਊਮਰ ਫੇਅਰ ਰਾਜਨੀ ਕਮੇਟੀ ਬਣੀ ਜਦੋਂ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਦੀ ਸੀ ਬੀਜੇਪੀ ਦਾ ਮਜੂਤਾ ਪ੍ਰਧਾਨ ਮੰਤਰੀ ਉਸ ਸਮੇਂ ਗੁਜਰਾਤ ਦਾ ਮੁੱਖ ਮੰਤਰੀ ਸੀ ਔਰ ਹੋਰ ਸਟੇਟਾਂ ਦੇ ਮੁੱਖ ਮੰਤਰੀ ਲੈ ਕੇ ਨਰਿੰਦਰ ਮੋਦੀ ਗੁਜਰਾਤ ਦਾ ਮੁੱਖ ਮੰਤਰੀ ਉਸ ਕਮੇਟੀ ਕੰਜ਼ਿਊਮਰ ਅਫੇਅਰ ਨਾਮ ਦੀ ਕਮੇਟੀ ਦਾ ਚੇਅਰਮੈਨ ਬਣਾਇਆ ਤੇ ਕੇਂਦਰ ਦੀ ਸਰਕਾਰ ਨੂੰ ਉਸ ਸਮੇਂ ਕੀ ਸਟੇਟਮੈਂਟ ਹੈ ਇਸ ਕਮੇਟੀ ਦੀ ਉਸ ਨਰਿੰਦਰ ਮੋਦੀ ਦੀ ਗਵਾਈ ਵਾਲੀ ਕਮੇਟੀ ਦੀ ਕੀ ਸਟੇਟਮੈਂਟ ਹੈ ਕਿ ਕਿਸਾਨਾਂ ਨੂੰ ਇਸ ਤਰ੍ਹਾਂ ਐਮਐਸਪੀ ਦੇਣੇ ਦਾ ਕੋਈ ਫਾਇਦਾ ਨਹੀਂ ਕਿਸਾਨਾਂ ਨੂੰ ਗਰੰਟੀ ਕਾਨੂੰਨ ਬਣਾਇਆ ਜਾਵੇ ਐਮਐਸਪੀ ਪਰ ਇਹ ਸਟੇਟਮੈਂਟ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕਮੇਟੀ ਕੰਜ਼ਿਊਮਰ ਆਫ ਕਮੇਟੀ ਨਾਂ ਦੀ ਕਮੇਟੀ ਦੀਆਂ ਸਟੇਟਮੈਂਟ ਹੈ ਹੁਣ ਅੱਜ ਅਸੀਂ ਪਿਛਲੀ 13 ਫਰਵਰੀ ਤੋਂ ਲੈ ਕੇ ਆਪਦੀ ਰਾਜਧਾਨੀ ਦੇ ਵਿੱਚ ਸ਼ਾਂਤਮਈ ਪ੍ਰੋਟੈਸਟ ਕਰਨ ਜਾ ਰਹੇ ਹਾਂ ਸਾਡਾ ਰਾਈਟ ਸਾਡਾ ਅਧਿਕਾਰ ਹੈ ਸਰਕਾਰ 10 ਸਾਲ ਬੀਤ ਗਏ ਸਾਡੇ ਨਾਲ ਲੱਖ ਵੱਖ ਕੀਤੀਆਂ ਹੋਈਆਂ ਸਟੇਟਮੈਂਟਾਂ ਸਰਕਾਰ ਨੇ ਲਾਗੂ ਨਹੀਂ ਕੀਤੀਆਂ ਉਹ ਜਾਦ ਕਰਵਾਉਣ ਲਈ ਅਸੀਂ ਦਿੱਲੀ ਆਵਦੀ ਰਾਜਧਾਨੀ ਵੱਲ ਚੱਲੇ ਸੀ ਪ੍ਰਸ਼ਾਸਨ ਵਾਲਿਓ ਧਿਆਨ ਦਿਓ ਆਪ ਦੇ ਅੰਦਰ ਆਵਾਜ਼ ਸੁਣਿਓ ਅਸੀਂ ਆਪਦੀ ਰਾਜ ਤੁਹਾਡੇ ਧੀਆ ਪੁੱਤ ਤੁਹਾਡੇ ਨੌਜਵਾਨ ਬੇਟੇ ਸੀ ਜਿਹੜੇ ਚੱਲੇ ਸੀ ਮੰਗਣ ਆਪਦਾ ਹੱਕ ਉੱਥੇ ਸਾਡੇ ਬੀਜੇਪੀ ਦੀ ਸਰਕਾਰ ਦੇ ਇਸ਼ਾਰੇ ਤੇ ਕੰਪਨੀਆਂ ਲੈਂਦੀਆਂ ਗਈਆਂ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਪਲਪ ਵੱਧ ਪਤਾ ਹੈ ਜਿਹੜਾ ਅਸਲਾ ਬਰੂਦ ਗੋਲਾ ਬਰੂਦ ਸਾਡੇ ਤੇ ਵਰਤਿਆ ਗਿਆ ਜਿਹੜਾ ਅਸਲਾ ਬਰੂਦ ਗੋਲਾ ਬਰੂਦ ਦੇਸ਼ ਦੇ ਕਿਸਾਨ ਤੇ ਅੰਨਦਾਤੇ ਤੇ ਤੁਹਾਡੇ 3 ਪੁੱਤਾਂ ਤੇ ਵਰਤਿਆ ਗਿਆ ਸ਼ਾਇਦ ਜਦੋਂ ਕਮਾਂਡੀ ਮੁਲਕ ਦੀ ਮੁਲਕ ਤੋਂ جنگ ਲੱਗਦੀ ਹੈ ਉਦੋਂ ਵੀ ਨਹੀਂ ਵਰਤਿਆ ਜਾਂਦਾ ਸੰਕੜੇ ਕਿਸਾਨਾਂ ਦੀ ਬੀਜੇਪੀ ਦੀ ਸਰਕਾਰ ਨੇ ਛਾਤੀਆਂ ਪਾੜਤੀਆਂ ਗੋਲੀਆਂ ਮਾਰ ਕੇ ਕਿਸਾਨ ਅੱਖਾਂ ਤੋਂ ਅੰਨੇ ਕਰਤੇ ਆ ਬਠਿੰਡੇ ਦਾ ਵੱਲੋਂ ਪਿੰਡ ਦਾ ਨੌਜਵਾਨ ਕਿਸਾਨ ਦੋ ਭੈਣਾਂ ਦਾ ਮਾਪਿਆਂ ਦਾ ਇਕਲੌਤਾ ਪੁੱਤਰ ਸਿਰ ਚ ਗੋਲੀ ਮਾਰ ਕੇ ਸ਼ਹੀਦ ਕੀਤਾ ਮਿੱਟੀ ਵਿੱਚ ਰਲਾਇਆ ਖਾਕ ਬਣਾਈ ਆ ਉਹਦੀ ਅੱਜੇ ਵੋਟਾਂ ਮੰਗਣ ਸੱਠਾ ਅੱਜ ਸਾਡੇ ਕੋਲੇ ਸੱਥਾਂ 'ਚ ਸਾਡੇ ਪਿੰਡਾਂ ਸਾਡੇ ਸ਼ਹਿਰਾਂ 'ਚ ਆਉਣੇ ਹੈ ਅਸੀਂ ਕੀ ਚਾਹੁੰਨੇ ਸਾਡੇ ਕੋਲੇ ਕੋਈ ਗੋਲਾ ਵਿਰੋਧ ਨਹੀਂ ਸਾਡੇ ਕੋਲੇ ਕੋਈ ਇਹੋ ਜੀ ਚੀਜ਼ ਨਹੀਂ ਅਸੀਂ ਚਾਹੁੰਨੇ ਆ ਸਾਡੇ ਨਾਲ ਬੈਠ ਕੇ ਗੱਲ ਕਰੇ ਇੱਥੇ ਆ ਕੇ ਗੱਲ ਕਰੇ ਕੀ ਕਸੂਰ ਸੀ ਸਾਡਾ ਕੀ ਤੁਸੀਂ ਮੰਨੀ ਨਹੀਂ ਇਹ ਗੱਲ ਕਿ ਤੁਸੀਂ ਸੁਆਮੀਨਾਥਨ ਕਮਿਸ਼ਨ ਦੀਆਂ ਸ਼ਿਫਾਰਿਸ਼ਾਂ ਨੂੰ ਲਾਗੂ ਕਰਾਂਗੇ ਕੀ ਤੁਸੀਂ ਪਿਛਲੇ ਅੰਦੋਲਨ ਦੇ ਦੌਰਾਨ ਇਹ ਮੰਨੀ ਨਹੀਂ ਗੱਲ ਕਿ ਅਸੀਂ ਐਮਐਸਪੀ ਤੇ ਗਰੰਟੀ ਕਾਨੂੰਨ ਹੈ ਜਿਹੜਾ ਲਾਗੂ ਕਰਾਂਗੇ ਤੁਸੀਂ ਇਹ ਗੱਲ ਕਹੀ ਨਹੀਂ ਕਿ ਕਿਸਾਨ ਨੂੰ ਤੇ ਮਰਜ਼ੂ ਮਜ਼ਦੂਰ ਨੂੰ ਕਰਜ਼ੇ ਤੋਂ ਮੁਕਤ ਕਰਾਂਗੇ ਤੁਸੀਂ ਇਹ ਗੱਲ ਕਹੀ ਨਹੀਂ ਕਿ ਬਿਜਲੀ ਬਿੱਲ 2020 ਸੋਦ ਬਿੱਲ ਨੂੰ ਖਤਮ ਕਰਾਂਗੇ ਅੱਜ ਅੱਜ ਭਰਾਵੋ ਜੇ ਸਾਨੂੰ ਪ੍ਰਸ਼ਾਸਨ ਵਾਲਿਓ ਜੇ ਸਾਨੂੰ ਸਾਡੀ ਰਾਜਧਾਨੀ 'ਚ ਜਾਣ ਦਾ ਅਧਿਕਾਰ ਨਹੀਂ ਜੇ ਸਾਨੂੰ ਸਾਡੀ ਰਾਜਧਾਨੀ ਦੇ ਵਿੱਚ ਪੜਨ ਸਮੇਂ ਸਾਡੀ ਛਾਤੀ 'ਚ ਗੋਲੀਆਂ ਮਾਰਨਗੇ ਇਹ ਲੋਕ ਸਾਡੇ ਸਿਰ ਪਾੜਨਗੇ ਸਾਡਾ ਲੱਖਾਂ ਰੁਪਈਆ ਦਾ ਟਰੈਕਟਰ ਅਸੀਂ ਗਏ ਸਾਡੇ ਨਾਲ ਨਿਫਟ ਲੋ ਜਿਹੜਾ ਨਿਫਟਣਾ ਹੈ ਸਾਡੇ ਮੁੰਡੇ ਮਾਰਤੇ ਤੁਸੀਂ ਜ਼ਖਮੀ ਕਰਤੇ ਨਿਫਟ ਲੋ ਹੋਰ ਨਿਫਟ ਲੋ ਜੇ ਤੁਹਾਡਾ ਢਿੱਡ ਨਹੀਂ ਭਰਿਆ ਪਰ ਸਾਡਾ ਲੱਖਾਂ ਰੁਪਈਆ ਦਾ ਖੜਾ ਸ਼ਰਮਾਇਆ ਸਾਡੇ ਟਰੈਕਟਰ ਟਰਾਲੀਆਂ ਇਸ ਸਰਕਾਰ ਨੇ ਦਿਨ ਦਿਹਾੜੇ ਡਾਂਗਾ ਮਾਰ ਕੇ ਭੰਨੇ ਅੱਗ ਲਾਤੀ ਗੱਡੀਆਂ ਭੰਨਤੀਆਂ ਪਾਣੀ ਵਾਲੀਆਂ ਟੈਂਕੀਆਂ ਪਾੜਤੀਆਂ ਟਰੈਕਟਰ ਭੰਨ ਤੇ ਦੱਸੋ ਸਾਡਾ ਕਸੂਰ ਕੀ ਸੀ ਬਣਾਓਗੇ ਤਾਂ ਤੁਸੀਂ ਬਣਾਓਗੇ ਅਸੀਂ ਨਹੀਂ ਬਣਾਉਣਾ ਚਾਹੁੰਦੇ ਸਾਡੇ ਕੋਲੇ ਇੱਥੇ ਆਵੇ ਜਿਹੜਾ ਇੱਥੋਂ ਦਾ ਕੈਂਡੀਡੇਟ ਹੰਸ ਰਾਜਹੰਸ ਹੈ ਇੱਥੇ ਆਵੇ ਜਵਾਬ ਦੇਵੇ ਗੱਲ ਦਾ ਸਾਡਾ ਕੀ ਕਸੂਰ ਹੈ ਅਸੀਂ ਮੰਗਦੇ ਕੀ ਹੈ ਅਸੀਂ ਚਾਹੁੰਦੇ ਕੀ ਹੈ ਆ ਕੇ ਸਾਡੇ ਨਾਲ ਗੱਲ ਕਰੇ ਇੱਥੇ ਅੱਜ ਲੋਕਾਂ ਤੋਂ ਡਰ ਲੱਗਦਾ ਹੈ ਅੱਜ ਤੁਹਾਡਾ ਮੂਹਰੇ ਉਹ ਟਰਾਸਰਾ ਲਿਆ ਜਾ ਰਿਹਾ ਹੈ ਫਿਰਾਂ ਨੂੰ ਧੱਕੇ ਮਾਰੋ ਤੇ ਪਰੇ ਸਿੱਟੋ ਫਿਰ ਭਰਾਵੋ ਜੇ ਤੁਸੀਂ ਧੱਕੇ ਮਾਰਨੇ ਆ ਮਾਰ ਲਓ ਉੱਥੇ ਮਾਰਤੇ ਸਾਡੇ ਨੌਜਵਾਨ ਇੱਕ ਤਾਂ ਸਾਨੂੰ ਇੱਥੇ ਮਾਰ ਦਿਓਗੇ ਫਿਰ ਜਿਹੜਾ ਖਮਿਆਜਾ ਭੁਗਤਣਾ ਔਖਾ ਹੋ ਜਾਊ ਸੋ ਆਪਾਂ ਮੇਰਾ ਕਿਸਾਨ ਭਰਾਵਾਂ ਨੂੰ ਸਾਡਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਆਪਾਂ ਆਪਦਾ ਸ਼ਾਂਤਮਈ ਪ੍ਰੋਟੈਸਟ ਰੱਖਣਾ ਹੈ ਉੱਥੇ ਵੀ ਆਪਾਂ ਇਸੇ ਤਰ੍ਹਾਂ ਲੜਿਆ ਇਹਨਾਂ ਨੇ ਗੋਲੀਆਂ ਮਾਰੀਆਂ ਆਪਾਂ ਸਬਰ ਨਾਲ ਜਰਿਆ ਇਹਨਾਂ ਦਾ ਜਵਾਬ ਤੇ ਹੁਣ ਜਿਹੜੇ ਰਿਜ਼ਲਟ ਆ ਰਹੇ ਐ ਉਹ ਇਹਨਾਂ ਦੇ ਸਾਹਮਣੇ ਐ ਤੇ ਆਉਣ ਵਾਲੇ ਹਲੇ 2 ਮਹੀਨੇ ਇਲੈਕਸ਼ਨ ਦੇ ਵਿੱਚ ਐ ਉਹ ਵੀ ਇਹਨਾਂ ਦੇ ਸਾਹਮਣੇ ਐ ਕੋਈ ਗੱਲ ਨਹੀਂ ਅੰਦਰ ਵੜ ਗਿਆ ਉੱਥੇ ਖੜ ਕੇ ਕੋਈ ਗੱਲ ਨਹੀਂ ਹੋਣੀ ਅਸੀਂ ਇੱਥੇ ਬੈਠੇ ਹੁਣ ਫਿਰ ਬਾਹਰ ਤੱਕ ਕੱਢਣਾ ਪਊਗਾ ਕਿਰਾਏ ਆਏ ਆਏ ਹੱਲ ਹੋ ਜੂ ਜਿਵੇਂ ਤੁਸੀਂ ਕਰ ਰਹੇ ਹੋ ਹਾਂ ਜ਼ਿੰਮੇਵਾਰ ਅਧਿਕਾਰੀ ਹੁਣ ਤੇ ਇੱਥੋਂ ਕੱਢ ਲਾਂਗੇ ਇੱਥੋਂ ਕੱਢ ਲਓਗੇ ਫਿਰ ਪਿੰਡਾਂ 'ਚ ਨਹੀਂ ਆਉਣਾ ਪਿੰਡਾਂ 'ਚ ਤਾਂ ਆਊਗਾ ਪਿੰਡਾਂ 'ਕਿਤੇ ਤੂੰ ਵੱਡੀ ਫੋਰਸ ਹੋਊਗੀ ਅੱਜ ਤਾਂ ਹਰੇਕ ਪਿੰਡ 'ਚੋਂ ਕੋਈ ਦੋ-ਦੋ ਬੰਦੇ ਚਾਰ-ਚਾਰ ਆਇਆ ਹੈ ਫਿਰ ਤਾਂ ਬੀਬੀਆਂ ਵੀ ਹੋਣਗੀਆਂ ਫਿਰ ਤਾਂ ਬੱਚੇ ਵੀ ਹੋਣਗੇ ਫਿਰ ਤਾਂ ਜਿਹੜੇ ਆਮ ਲੋਕ ਸਾਰੇ ਹੋਣਗੇ ਫਿਰ ਪਿੰਡਾਂ 'ਚ ਕੀ ਕਰੋਗੇ ਸੋ ਇਸ ਕਰਕੇ ਮੇਰੇ ਵੀਰੋ ਸਾਡੀ ਬੇਨਤੀ ਇਹ ਹੈ ਵੀ ਇਹ ਇਹ ਬਹਿਮ ਕਰਨੇ ਸਾਡੇ ਨਾਲ ਬੰਦ ਕਰ ਦਿਓ ਸਾਡੇ ਨਾਲ ਗੱਲ ਕਰੇ ਵਿਚਾਰਦਾ ਸੀ ਵਿਚਾਰ ਦਾ ਗੋਲਾ ਸਿੱਟਣਾ ਅੱਜ ਸਵਾਲਾਂ ਦੇ ਗੋਲੇ ਸਿੱਟਨੇ ਅੱਜ ਇੱਥੇ ਖੜ ਕੇ ਸਾਹਮਣੇ ਲਿਆਓ ਸਾਹਮਣੇ ਖੜ ਕੇ ਮਾਈਕ ਦਿਓ ਉਹਨੂੰ ਸਾਡੀ ਗੱਲ ਦਾ ਜਵਾਬ ਦੇਵੇ ਅਸੀਂ ਇੱਥੋਂ ਗੋਲਾ ਸਿੱਟਾਂਗੇ ਸਾਡਾ ਨਾਕਾ ਲੱਗ ਚੁੱਕਿਆ ਇਹਨਾਂ ਨੇ ਤਾਂ ਸਿੱਟਿਆ ਨਾ ਅੱਖਾਂ ਤੋਂ ਅੰਨੇ ਕਰਨ ਵਾਲੇ ਇਹਨਾਂ ਨੇ ਤਾਂ ਸਿੱਟਿਆ ਨਾ ਸਾਡੇ ਸਿਰ ਪਾੜਨ ਵਾਲੇ ਇਹਨਾਂ ਨੇ ਤਾਂ ਗੋਲੀਆਂ ਚਲਾਇਆਂ ਸਾਡੀਆਂ ਛਾਤੀਆਂ ਪਾੜਨ ਵਾਲੀਆਂ ਉਹ ਸਾਡੇ ਕੋਲੇ ਕੁਝ ਨਹੀਂ ਸਾਡੇ ਕੋਲੇ ਸਾਡੇ ਸਵਾਲਾਂ ਦੇ ਗੋਲੇ ਆ ਸਾਡੇ ਕੋਲੇ ਸਾਡੀਆਂ ਦਲੀਲਾਂ ਦੇ ਜਵਾਬਾਂ ਦੇ ਜਿਹੜੇ ਗੋਲੇ ਆ ਉਹ ਲਿਆਓ ਖੜਾਓ ਇੱਥੇ ਮਹਿਕ ਦਿਓ ਤੇ ਜਵਾਬ ਦੇਵੇ ਸਾਡੀ ਗੱਲ ਦਾ ਫੇਰ ਜਾਵੇ ਇੱਥੋਂ ਸੁਰਖਰੂ ਹੋ ਕੇ ਵਰਨਾ ਇਹਦੇ ਜਿਹੜੇ ਨਤੀਜੇ ਆ ਇਹ ਚੰਗੇ ਨਹੀਂ ਹੋਣੇ ਜਿਸ ਤਰ੍ਹਾਂ ਤੁਸੀਂ ਇਹ ਵਿਹਵ ਕਰ ਰਹੇ ਆ ਸਾਡੇ ਨਾਲ ਅਸੀਂ ਇਸ ਪਾਸੇ ਨਾ ਗਏ ਨਾ ਜਾਣਾ ਚਾਹੁੰਦੇ ਇੱਕ ਪਾਸੇ ਐਮਪੀ ਬੰਨੂ ਫਿਰਦਾ ਤੇ ਇੱਕ ਪਾਸੇ ਤੂੰ ਲੁਕਦਾ ਫਿਰਦਾ ਚੋਰਾ ਵਗੂ ਜੇ ਤੇਰੇ ਚਾਰ ਖਾਤੇ ਬਾਹਰ ਆ ਕੇ ਸਾਡੇ ਨਾਲ ਗੱਲ ਕਰ ਅਸੀਂ ਕੂਝਣ ਬਾਜ਼ੀ ਕਰਨੇ ਆਏ ਗਏ ਜਿਹੜਾ ਇੱਥੇ ਦਾ ਕੈਂਡੀਡੇਟ ਹੰਸ ਰਾਜ ਹੰਸ ਹੈ ਇੱਥੇ ਆਵੇ ਜਵਾਬ ਦੇਵੇ ਗੱਲ ਦਾ ਸਾਡਾ ਕੀ ਕਸੂਰ ਹੈ ਅਸੀਂ ਮੰਗਦੇ ਕੀ ਹੈ ਅਸੀਂ ਚਾਹੁੰਦੇ ਕੀ ਹੈ ਆ ਕੇ ਸਾਡੇ ਨਾਲ ਗੱਲ ਕਰੇ ਇੱਥੇ ਅੱਜ ਲੋਕਾਂ ਤੋਂ ਡਰ ਲੱਗਦਾ ਹੈ ਅੱਜ ਤੁਹਾਡਾ ਮੂਰੇ ਓਟ ਆਸਰਾ ਲਿਆ ਜਾ ਰਿਹਾ ਹੈ ਵੀਰਾਂ ਨੂੰ ਧੱਕੇ ਮਾਰੋ ਤੇ ਪਰੇ ਸਿੱਟੋ ਨੂੰ ਫਿਰਦਾ ਤੇ ਇੱਕ ਪਾਸੇ ਤੂੰ ਲੁਕਦਾ ਫਿਰਦਾ ਚੋਰਾ ਵਾਂਗੂੰ ਜੇ ਤੇਰੇ ਚਾਰ ਖਤੇ ਬਾਹਰ ਆ ਕੇ ਸਾਡੇ ਨਾਲ ਗੱਲ ਕਰ ਅਸੀਂ ਕੁਦਰਤ ਬاشی ਕਰਨੇ ਆਏਗੇ ਅਸੀਂ ਸ਼ਤਮਈ ਕਹਾਣਾ ਧੰਨ ਨਾਲ ਆਏ ਆ ਬਾਕੀ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਪ੍ਰਸ਼ਾਸਨ ਦੇ ਨਾਲ ਕੋਈ ਧੱਕੇਸ਼ਾਹੀ ਨਹੀਂ ਕਰਨੀ ਅਰੇ ਪ੍ਰਸ਼ਾਸਨ ਦਾ ਆਪਣਾ ਹੀ ਆ ਕਿਸਾਨ ਦੋਸਤ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਪਹਿਲਾਂ ਇਹ ਗੱਲ ਦੱਸੀ ਸੀ ਤੁਹਾਨੂੰ ਆਪਾਂ 13 ਫਰਵਰੀ ਤੋਂ ਲੈ ਕੇ ਨਾ ਦਿੱਲੀ ਦੇ ਆਗਰਾ ਦੀ ਰਾਜਧਾਨੀ ਦੇ ਵੱਲ ਬੀਜੇਪੀ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ 30 ਪੁਲੇ ਲੋਕਤੰਤ ਡੈਮੋਕ੍ਰੇਸੀ ਸਿਸਟਮ ਦੇ ਅੰਡਰ ਰਹਿ ਕੇ ਅੰਦੋਲਨ ਕਰਨ ਚੱਲੇ ਸੀ ਅੱਜ ਵੀ ਆਪਣਾ ਜਿਹੜਾ ਅੰਦੋਲਨ ਹੈ ਇਹ ਬਿਲਕੁਲ ਸ਼ਾਂਤਮਈ ਪੀਸਫੁਲੀ ਰਹੂਗਾ ਸਾਡੇ ਹੱਥ ਵਨ ਕੇ ਬੇਨਤੀ ਹੈ ਸਾਰੇ ਹੀ ਕਿਸਾਨ ਵੀਰਾਂ ਨੂੰ ਕਿ ਆਪਾਂ ਸਾਰਿਆਂ ਨੇ ਡਿਸਪਲਨ ਦੇ ਵਿੱਚ ਰਹਿਣਾ ਪ੍ਰਸ਼ਾਸਨ ਇਹ ਆਪਦੀ ਡਿਊਟੀ ਕਰ ਰਿਹਾ ਹੈ ਆਪਾਂ ਆਪਦੀ ਡਿਊਟੀ ਕਰ ਲਈ ਹੈ ਕਿਸੇ ਨੇ ਆਪਾਂ ਪ੍ਰਸ਼ਾਸਨ ਨਾਲ ਜਿਹੜਾ ਫਿਲਹਾਲ ਜਿਹੜਾ ਹੱਥੋਂ ਪਾਈ ਨਹੀਂ ਹੋਣਾ ਪ੍ਰਸ਼ਾਸਨ ਨੂੰ ਪੀਸਫੁਲੀ ਆਪਣਾ ਜਿਹੜਾ ਆਪਣਾ ਧਰਨਾ ਰੱਖਣਾ ਹੈ ਸੋ ਬੇਨਤੀ ਸਾਡੀ ਸੋ ਬੇਨਤੀ ਇਹ ਹੈ ਪ੍ਰਸ਼ਾਸਨ ਵਾਲੇ ਭਰਾਵੋ ਪੰਜਾਬ ਵਾਲਿਓ ਸੀਂ ਸਾਡੇ ਭੈਣ ਭਰਾਓ ਸਾਡੇ ਭੈਣ ਭਰਾ ਜਿਹੜਾ ਆਪਦੇ ਅੰਦਰੋਂ ਆਵਾਜ਼ ਸੁਣਿਆ ਆਪਦੀ ਜ਼ਮੀਰ ਤੋਂ ਸਾਡਾ ਕੀ ਮਤਲਬ ਹੈ ਇੱਥੇ ਆਉਣ ਦਾ ਸਾਡਾ ਕੀ ਮਤਲਬ ਹੈ ਇਸ ਬੀਜੇਪੀ ਦੇ ਕੈਂਡੀਡੇਟ ਦਾ ਵਿਰੋਧ ਕਰਨ ਦਾ ਇਹ ਤੁਸੀਂ ਜਿਹੜਾ ਆਪਦੇ ਅੰਦਰੋਂ ਆਪਦੀ ਜ਼ਮੀਰ ਦੀ ਆਵਾਜ਼ ਸੁਣਿਓ ਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਹੋਈ ਹੈ ਇਹਨਾਂ ਨੇ ਚੋਣਾਂ ਦੇ ਵਿੱਚ ਸਰਕਾਰਾਂ ਬਣਾਉਣੀਆਂ ਸੀ ਆਪਦੇ ਚੋਣ ਮਨੋਰਥ ਪੱਤਰ ਦਾ ਹਿੱਸਾ ਇਹਨਾਂ ਦਾ ਕਿ ਕਿਸਾਨਾਂ ਸਾਨੂੰ ਵੋਟਾਂ ਦਿਓ ਅਸੀਂ ਸੁਆਮੀਨਾਥਨ ਕਮਿਸ਼ਨ ਦੀਆਂ ਸ਼ਿਫਾਰਸ਼ਾਂ ਲਾਗੂ ਕਰ ਦਾਂਗੇ ਇਹ 2014 ਦੀਆਂ ਗੱਲਾਂ ਹਨ ਔਰ ਇਹਨਾਂ ਦੇ ਮਜੂਤਾ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਦੀਆਂ ਵੀਡੀਓ ਕੱਢ ਲਓ ਸਟੇਟਮੈਂਟਾਂ ਕੱਢ ਲਓ ਕੀ ਕਹੇ ਹੈ ਕਿ ਜਦ ہماری ਸਰਕਾਰ ਬਣੀ ਪਹਿਲੀ ਹੀ ਮੀਟਿੰਗ ਮੇ ਪਹਿਲੀ ਹੀ ਵਾਰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰ ਦੇਗੇ ਕੰਜ਼ਿਊਮਰ ਫੇਅਰ ਰਾਜ ਦੀ ਕਮੇਟੀ ਬਣੀ ਜਦੋਂ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਦੀ ਸੀ ਬੀਜੇਪੀ ਦਾ ਮਜੂਤਾ ਪ੍ਰਧਾਨ ਮੰਤਰੀ ਉਸ ਸਮੇਂ ਗੁਜਰਾਤ ਦਾ ਮੁੱਖ ਮੰਤਰੀ ਸੀ ਔਰ ਹੋਰ ਸਟੇਟਾਂ ਦੇ ਮੁੱਖ ਮੰਤਰੀ ਲੈ ਕੇ ਨਰਿੰਦਰ ਮੋਦੀ ਗੁਜਰਾਤ ਦਾ ਮੁੱਖ ਮੰਤਰੀ ਉਸ ਕਮੇਟੀ ਕੰਜ਼ਿਊਮਰ ਅਫੇਅਰ ਨਾਮ ਦੀ ਕਮੇਟੀ ਦਾ ਚੇਅਰਮੈਨ ਬਣਾਇਆ ਤੇ ਕੇਂਦਰ ਦੀ ਸਰਕਾਰ ਨੂੰ ਉਸ ਸਮੇਂ ਕੀ ਸਟੇਟਮੈਂਟ ਹੈ ਇਸ ਕਮੇਟੀ ਦੀ ਉਸ ਨਰਿੰਦਰ ਮਹਾ ਮੋਦੀ ਦੀ ਅਗਵਾਈ ਵਾਲੀ ਕਮੇਟੀ ਦੀ ਕੀ ਸਟੇਟਮੈਂਟ ਹੈ ਕਿ ਕਿਸਾਨਾਂ ਨੂੰ ਇਸ ਤਰ੍ਹਾਂ ਐਮਐਸਪੀ ਦੇਣੇ ਦਾ ਕੋਈ ਫਾਇਦਾ ਨਹੀਂ ਕਿਸਾਨੋਂ ਕੋ ਗਰੰਟੀ ਕਾਨੂੰਨ ਬਣਾਇਆ ਜਾਵੇ ਐਮਐਸਪੀ ਪਰ ਇਹ ਸਟੇਟਮੈਂਟ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕਮੇਟੀ ਕੰਜ਼ਿਊਮਰ ਆਫ ਕਮੇਟੀ ਨਾਂ ਦੀ ਕਮੇਟੀ ਦੀਆਂ ਸਟੇਟਮੈਂਟ ਹੈ ਹੁਣ ਅੱਜ ਅਸੀਂ ਪਿਛਲੀ 13 ਫਰਵਰੀ ਤੋਂ ਲੈ ਕੇ ਆਪਦੀ ਰਾਜਧਾਨੀ ਦੇ ਵਿੱਚ ਸ਼ਾਂਤਮਈ ਪ੍ਰੋਟੈਸਟ ਕਰਨ ਜਾ ਰਹੇ ਹਾਂ ਸਾਡਾ ਰਾਈਟ ਹੈ ਸਾਡਾ ਅਧਿਕਾਰ ਹੈ ਸਰਕਾਰ 10 ਸਾਲ ਬੀਤ ਗਏ ਸਾਡੇ ਨਾਲ ਵੱਖ-ਵੱਖ ਕੀਤੀਆਂ ਹੋਈਆਂ ਸਟੇਟਮੈਂਟਾਂ ਸਰਕਾਰ ਨੇ ਲਾਗੂ ਨਹੀਂ ਕੀਤੀਆਂ ਉਜਾਦ ਕਰਵਾਉਣ ਲਈ ਅਸੀਂ ਦਿੱਲੀ ਆਵਦੀ ਰਾਜਧਾਨੀ ਵੱਲ ਚੱਲੇ ਸੀ ਪ੍ਰਸ਼ਾਸਨ ਵਾਲਿਓ ਧਿਆਨ ਦਿਓ ਆਪ ਦੇ ਅੰਦਰ ਆਵਾਜ਼ ਸੁਣਿਓ ਅਸੀਂ ਆਪਦੀ ਰਾਜ ਤੁਹਾਡੇ ਧੀਆ ਪੁੱਤ ਤੁਹਾਡੇ ਨੌਜਵਾਨ ਬੇਟੇ ਸੀ ਜਿਹੜੇ ਚੱਲੇ ਸੀ ਮੰਗਣ ਆਪਦਾ ਹੱਕ ਉੱਥੇ ਸਾਡੇ ਬੀਜੇਪੀ ਦੀ ਸਰਕਾਰ ਦੇ ਇਸ਼ਾਰੇ ਤੇ ਕੰਪਨੀਆਂ ਲਿਆਂਦੀਆਂ ਗਈਆਂ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਪੱਲ ਬੱਦ ਪਤਾ ਹੈ ਜਿਹੜਾ ਅਸਲਾ ਬਰੂਦ ਗੋਲਾ ਬਰੂਦ ਸਾਡੇ ਤੇ ਵਰਤਿਆ ਗਿਆ ਜਿਹੜਾ ਅਸਲਾ ਬਰੂਦ ਗੋਲਾ ਬਰੂਦ ਤੈਸ਼ ਦੇ ਕਿਸਾਨ ਤੇ ਅੰਨਦਾਤੇ ਤੇ ਤੁਹਾਡੇ 3 ਪੁੱਤਾਂ ਤੇ ਵਰਤਿਆ ਗਿਆ ਸ਼ਾਇਦ ਜਦੋਂ ਕਮਾਂਡੀ ਮੁਲਕ ਦੀ ਮੁਲਕ ਤੋਂ ਜੰਗ ਲੱਗਦੀ ਹੈ ਉਦੋਂ ਵੀ ਨਹੀਂ ਵਰਤਿਆ ਜਾਂਦਾ ਸੰਕੜੇ ਕਿਸਾਨਾਂ ਦੀ ਬੀਜੇਪੀ ਦੀ ਸਰਕਾਰ ਨੇ ਛਾਤੀਆਂ ਪਾੜਤੀਆਂ ਗੋਲੀਆਂ ਮਾਰ ਕੇ ਕਿਸਾਨ ਅੱਖਾਂ ਤੋਂ ਇਹਨੇ ਕਰਤੇ ਆ ਬਠਿੰਡੇ ਦਾ ਵੱਲੋਂ ਪਿੰਡ ਦਾ ਨੌਜਵਾਨ ਕਿਸਾਨ ਦੋ ਭੈਣਾਂ ਦਾ ਮਾਪਿਆਂ ਦਾ ਇਕਲੌਤਾ ਪੁੱਤਰ ਸਿਰ ਚ ਗੋਲੀ ਮਾਰ ਕੇ ਸ਼ਹੀਦ ਕੀਤਾ ਮਿੱਟੀ ਵਿੱਚ ਰਲਾਇਆ ਖਾਕ ਬਣਾਈ ਆ ਉਹਦੀ ਅੱਜ ਇਹ ਵੋਟਾਂ ਮੰਗਣ ਸੱਖਾਂ ਅੱਜ ਸਾਡੇ ਕੋਲੇ ਸੱਖਾਂ 'ਚ ਸਾਡੇ ਪਿੰਡਾਂ ਸਾਡੇ ਸ਼ਹਿਰਾਂ 'ਚ ਆਉਣੇ ਹੈ ਅਸੀਂ ਕੀ ਚਾਹੁੰਨੇ ਸਾਡੇ ਕੋਲੇ ਕੋਈ ਗੋਲਾ ਵਿਰੂਧ ਨਹੀਂ ਸਾਡੇ ਕੋਲੇ ਕੋਈ ਇਹੋ ਜੀ ਚੀਜ਼ ਨਹੀਂ ਅਸੀਂ ਚਾਹੁੰਨੇ ਸਾਡੇ ਨਾਲ ਬੈਠ ਕੇ ਗੱਲ ਕਰੇ ਇੱਥੇ ਆ ਕੇ ਗੱਲ ਕਰੇ ਕੀ ਕਸੂਰ ਸੀ ਸਾਡਾ ਕੀ ਤੁਸੀਂ ਮੰਨੀ ਨਹੀਂ ਇਹ ਗੱਲ ਕਿ ਤੁਸੀਂ ਸੁਆਮੀਨਾਥਨ ਕਮਿਸ਼ਨ ਦੀਆਂ ਸ਼ਫਾਰਸ਼ਾਂ ਨੂੰ ਲਾਗੂ ਕਰਾਂਗੇ ਕਿ ਤੁਸੀਂ ਪਿਛਲੇ ਅੰਦੋਲਨ ਦੇ ਦੌਰਾਨ ਇਹ ਮੰਨੀ ਨਹੀਂ ਗੱਲ ਕਿ ਅਸੀਂ ਐਮਐਸਟੀ ਤੇ ਗਰੰਟੀ ਕਾਨੂੰਨ ਹੈ ਜਿਹੜਾ ਲਾਗੂ ਕਰਾਂਗੇ ਤੁਸੀਂ ਇਹ ਗੱਲ ਕਹੀ ਨਹੀਂ ਕਿ ਕਿਸਾਨ ਨੂੰ ਤੇ ਮਜ਼ਦੂਰ ਨੂੰ ਕਰਜ਼ ਤੋਂ ਮੁਕਤ ਕਰਾਂਗੇ ਤੁਸੀਂ ਇਹ ਗੱਲ ਕਹੀ ਨਹੀਂ ਇਹ ਬਿਜਲੀ ਬਿੱਲ 2020 ਸੋਦ ਬਿੱਲ ਨੂੰ ਖਤਮ ਕਰਾਂਗੇ ਅੱਜ ਅੱਜ ਭਰਾਵੋ ਜੇ ਸਾਨੂੰ ਪ੍ਰਸ਼ਾਸਨ ਵਾਲਿਓ ਜੇ ਸਾਨੂੰ ਸਾਡੀ ਰਾਜਧਾਨੀ 'ਚ ਜਾਣ ਦਾ ਅਧਿਕਾਰ ਨਹੀਂ ਜੇ ਸਾਨੂੰ ਸਾਡੀ ਰਾਜਧਾਨੀ ਦੇ ਵਿੱਚ ਪੜਨ ਸਮੇ ਸਾਡੀ ਛਾਤੀ 'ਚ ਗੋਲੀਆਂ ਮਾਰਨਗੇ ਇਹ ਲੋਕ ਸਾਡੇ ਸਿਰ ਪਾਣਨਗੇ ਸਾਡੇ ਲੱਖਾਂ ਰੁਪਈਆ ਦਾ ਟਰੈਕਟਰ ਅਸੀਂ ਗਏ ਸਾਡੇ ਨਾਲ ਨੇਫਟ ਲੋ ਜਿਹੜਾ ਨਿਫਟਣਾ ਹੈ ਸਾਡੇ ਮੁੰਡੇ ਮਾਰਤੇ ਤੁਸੀਂ ਜਖਮੀ ਕਰ ਤੇ ਨੱਪਟ ਲੋ ਹੋਰ ਨੱਪਟ ਲੋ ਜੇ ਤੁਹਾਡਾ ਢਿੱਡ ਨਹੀਂ